NawanShahr Sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਸੋ ਮੈਂ ਹਾਂ ਤੁਹਾਡਾ ਆਪਣਾ NawanShahr Sargarmiyan YouTube channel ਤੋਂ ਪਰਦੇਸੀ ਪੱਤਰਕਾਰ। ਸੋ ਆਪ ਸਾਰਿਆਂ ਨੂੰ ਮੇਰੇ ਵੱਲੋਂ ਔਰ ਅਦਾਰਾ NawanShahr Sargarmiyan ਦੀ ਤਰਫ ਤੋਂ ਸਮੂਹ ਦੇਸ਼ ਵਾਸੀਆਂ ਨੂੰ, ਸਮੂਹ ਪੰਜਾਬ ਵਾਸੀਆਂ ਨੂੰ ਦੀਵਾਲੀ, ਸ਼੍ਰੀ ਵਿਸ਼ਵਕਰਮਾ ਦਿਵਸ ਤੇ ਸ਼੍ਰੀ ਬੰਦੀ ਛੋੜ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ। ਧੰਨਵਾਦ।
ਮੈਂ ਸਾਬਕਾ ਸਰਪੰਚ ਸੁਰਿੰਦਰ ਸਿੰਘ, ਪਿੰਡ ਚੂਹੜਪੁਰ, ਤੇ ਸਾਰੇ ਦੇਸ਼ ਵਾਸੀਆਂ ਵਾਸੀਆਂ ਨੂੰ ਤੇ ਸਾਰੇ ਅਹ, ਆਪਣੇ ਨਵਾਂਸ਼ਹਿਰ ਵਾਸੀਆਂ ਨੂੰ ਤੇ ਦੀਵਾਲੀ ਦੀ ਲੱਖ ਲੱਖ ਵਧਾਈ ਦਿੰਦਾ ਜੀ। ਬੰਦੀ ਛੋੜ ਦਿਵਸ ਦੀਆਂ ਸਾਰੇ ਭਰਾਵਾਂ ਨੂੰ ਲੱਖ ਲੱਖ ਵਧਾਈਆਂ ਜੀ।
ਜੈ ਗੁਰਦੇਵ, ਧੰਨ ਗੁਰਦੇਵ। ਦਾਸ ਵੱਲੋਂ ਦੀਵਾਲੀ ਦੇ ਸ਼ੁਭ ਮੌਕੇ ਤੇ, ਬੰਦੀ ਛੋੜ ਦਿਵਸ ਦੇ ਮੌਕੇ ਤੇ ਔਰ ਬਾਬਾ ਵਿਸ਼ਵਕਰਮਾ ਦੇ ਦੇ ਸ਼ੁਭ ਮੌਕੇ ਦੇ ਉੱਪਰ ਸਾਰੀਆਂ ਹੀ ਸੰਗਤਾਂ ਨੂੰ, ਦੇਸ਼ਾਂ ਵਿਦੇਸ਼ਾਂ 'ਤੇ ਬੈਠੀਆਂ ਦੀਵਾਲੀ ਮਨਾ ਰਹੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਬਾਦ। ਪਰਮਾਤਮਾ ਕਰੇ, ਪਰਮਾਤਮਾ ਅੱਗੇ ਅਰਦਾਸ ਹੈ ਕਿ ਦੀਵਾਲੀ ਦਾ ਸ਼ੁਭ ਦਿਹਾੜਾ, ਬੰਦੀ ਛੋੜ ਦਿਵਸ ਦਾ ਸ਼ੁਭ ਦਿਹਾੜਾ ਔਰ ਬਾਬਾ ਵਿਸ਼ਵਕਰਮਾ ਜੀ ਦਾ ਜੋ ਸ਼ੁਭ ਦਿਹਾੜਾ ਹੈ, ਇਹ ਸਾਰੀਆਂ ਹੀ ਸੰਗਤਾਂ ਵਾਸਤੇ ਖੁਸ਼ੀਆਂ ਭਰਿਆ ਸਮਾਂ ਲੈ ਕੇ ਆਵੇ। ਸਾਰੀਆਂ ਸੰਗਤਾਂ ਨੂੰ ਇਸ ਮੌਕੇ ਤੇ ਫਿਰ ਤੋਂ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਸ਼ੁਭ ਕਾਮਨਾਵਾਂ। ਜੈ ਗੁਰਦੇਵ, ਧੰਨ ਗੁਰਦੇਵ।
ਜੈ ਗੁਰਦੇਵ, ਧੰਨ ਗੁਰਦੇਵ। ਜਿਸ ਤਰ੍ਹਾਂ ਕਿ ਹੁਣੇ ਵਿਜੇਪਾਲ ਸਿੰਘ ਜੀ, ਅਕਾਊਂਟ ਅਫਸਰ ਬੀਬੀਐਮਬੀ ਜੀ ਨੇ ਅਹ, ਕਿਹਾ, ਆਪਣੇ ਦੀਵਾਲੀ ਦੀਆਂ ਵਧਾਈਆਂ ਦਿੱਤੀਆਂ, ਬੰਦੀ ਛੋੜ ਦਿਵਸ ਦੀਆਂ ਵਧਾਈਆਂ ਦਿੱਤੀਆਂ ਔਰ ਬਾਬਾ ਵਿਸ਼ਵਕਰਮਾ ਦਿਵਸ ਦੀਆਂ ਵਧਾਈਆਂ ਦਿੱਤੀਆਂ। ਮੈਂ ਰਾਜਕੁਮਾਰ ਐਕਸੀਅਨ ਬੀਐਸਐਨਐਲ, ਮੈਂ ਵੀ ਅਹ, ਪੂਰੇ ਭਾਰਤ ਦੇਸ਼ ਵਾਸੀਆਂ ਨੂੰ, ਦੇਸ਼ ਵਿਦੇਸ਼ ਵਿੱਚ ਬੈਠੇ ਅਹ, ਅਹ, ਵਾਸੀਆਂ ਨੂੰ, ਸਾਰਿਆਂ ਨੂੰ, ਅਹ, ਆਪਣੇ ਪੰਜਾਬ ਔਰ ਹਿਮਾਚਲ 'ਚ ਸਾਰੇ ਵਾਸੀਆਂ ਨੂੰ ਅ, ਦੀਵਾਲੀ ਦੀਆਂ, ਅ, ਬਾਬਾ ਵਿਸ਼ਵਕਰਮਾ ਦਿਵਸ ਦੀਆਂ ਔਰ ਅ, ਬੰਦੀ ਛੋੜ ਦਿਵਸ ਦੀਆਂ ਅ, ਵਧਾਈਆਂ ਦਿੰਦਾ ਹਾਂ। ਅ, ਪਰਮਾਤਮਾ ਨੂੰ ਮੈਂ ਅ, ਆਸ ਕਰਦਾ ਹਾਂ ਕਿ ਇਹ ਜਿਹੜੀ ਦੀਵਾਲੀ ਸਾਰਿਆਂ ਦੀ ਬਹੁਤ ਵਧੀਆ ਜਾਵੇ, ਇਹਨਾਂ ਤਿਉਹਾਰ ਸਾਰੇ ਦੇ ਵਧੀਆ ਹੋਣ, ਸਾਰੇ ਖੁਸ਼ੀਆਂ ਭਰਿਆ ਇਹਨਾਂ ਲਈ ਸਮਾਂ ਆਵੇ। ਧੰਨਵਾਦ ਜੀ। ਜੈ ਗੁਰਦੇਵ, ਧੰਨ ਗੁਰਦੇਵ।
ਸਿੰਘ ਰਠੌਰ, ਪ੍ਰਧਾਨ ਦੁਆਬਾ ਸੋਸ਼ਲ ਵੈਲਫੇਅਰ ਸੁਸਾਇਟੀ। ਮੈਂ ਔਰ ਮੇਰੇ ਮੈਂਬਰਾਂ ਵੱਲੋਂ ਦੀਵਾਲੀ, ਬੰਦੀ ਛੋੜ ਦਿਵਸ ਅਤੇ ਵਿਸ਼ਵਕਰਮਾ ਦਿਵਸ ਦੀਆਂ ਸਮੂਹ ਪੰਜਾਬ ਨਿਵਾਸੀਆਂ ਨੂੰ, ਵਿਦੇਸ਼ ਨਿਵਾਸੀਆਂ ਨੂੰ, ਸੰਸਾਰ ਵਿੱਚ ਵਸਦੇ ਸਾਰੇ ਇਹ ਲੋਕਾਂ ਨੂੰ ਜੋ ਇਸ ਤਿਉਹਾਰ ਨੂੰ ਖੁਸ਼ੀ ਨਾਲ ਮਨਾਉਂਦੇ ਹਨ, ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਇਹ ਅਹ, ਸਭ ਵਾਸਤੇ ਖੁਸ਼ੀਆਂ ਖੇੜੇ ਲੈ ਕੇ ਆਵੇ, ਸਭ ਤਰੱਕੀ ਕਰਨ।
ਸਮਾਜ ਸੇਵਕ ਦਿਲਦਾਰ ਸਿੰਘ ਸੋਨਾ ਨੇ ਸਮੂਹ ਦੇਸ਼ ਵਾਸੀਆਂ ਨੂੰ ਦੀਵਾਲੀ ਦੀ ਵਧਾਈ ਭੇਂਟ ਕੀਤੀ।
ਹਾਂਜੀ।
ਜੈ ਸ਼੍ਰੀ ਰਾਮ। ਮੈਂ ਭਾਰਤੀ ਅੰਗਰਾ, ਕੌਮੀ ਚੇਅਰਮੈਨ ਸ਼ਿਵ ਸੈਨਾ ਹਿੰਦ। ਮੇਰੇ ਦੇਸ਼ ਵਾਸੀਆਂ ਨੂੰ, ਮੇਰੇ ਪੰਜਾਬ ਨਿਵਾਸੀਆਂ ਨੂੰ ਔਰ ਮੇਰੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਨਿਵਾਸੀਆਂ ਨੂੰ ਦੀਪਾਵਲੀ ਦੀਆਂ ਬਹੁਤ ਬਹੁਤ ਸ਼ੁਭ ਕਾਮਨਾਵਾਂ ਤੇ ਪ੍ਰਭੂ ਸ਼੍ਰੀ ਰਾਮ ਦਾ, ਮਾਤਾ ਲਕਸ਼ਮੀ ਦਾ ਸਾਰਿਆਂ ਤੇ ਮਿਹਰਾਂ ਭਰਿਆ ਹੱਥ ਬਣਿਆ ਰਵੇ। ਮੈਂ ਇੱਕ ਆਪਣੇ ਪੰਜਾਬ ਨਿਵਾਸੀਆਂ ਨੂੰ, ਆਪਣੇ ਖਾਸ ਕਰਕੇ ਆਪਣੇ ਨਵਾਂਸ਼ਹਿਰ ਨਿਵਾਸੀਆਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਹਾਂ। ਦੀਵਾਲੀ ਦੇ ਦਿਨ ਸਾਡੇ ਦੇਸ਼ ਦਾ ਸਭ ਤੋਂ ਵੱਡਾ ਤਿਉਹਾਰ ਹੈ ਇਹ। ਆਪਾਂ ਆਪਣੀ ਲੈਵਲ ਜਾਂ ਆਪਾਂ ਕਹਿਣ ਤਾਂ ਪੰਜਾਬੀ 'ਚ ਆਪਣੀ ਔਕਾਤ ਤੋਂ ਵੱਧ ਵੀ ਆਪਾਂ ਖਰਚੇਦਾਰੀ ਕਰਦੇ ਹਾਂ ਆਪਣੇ ਬੱਚਿਆਂ ਨੂੰ ਖੁਸ਼ ਕਰਨ ਲਈ, ਆਪਣੇ ਪਰਿਵਾਰ ਦੇ ਵਿੱਚ ਇਸ ਤੇ- ਇਸ ਤਿਉਹਾਰ ਨੂੰ ਮਨਾਉਣ ਲਈ। ਮੇਰੀ ਬੇਨਤੀ ਸਾਰਿਆਂ ਨੂੰ, ਸਾਰੇ ਹੀ ਜੋ ਵੀ ਸਮਾਨ ਖਰੀਦਣ, ਵੱਡੇ ਮੌਲਾਂ 'ਚ ਨਾ ਜਾ ਜਾਈਓ, ਆਪਣੇ ਛੋਟੇ ਲੋਕਲ ਦੁਕਾਨਦਾਰ ਕੋਲ ਸਮਾਨ ਖਰੀਦਿਓ। ਇਹਦਾ ਮ- ਮਕਸਦ ਇਹ ਹੈ ਕਿ ਸਾਡਾ ਪੈਸਾ ਸਾਡੇ ਸ਼ਹਿਰ 'ਚ ਹੀ ਘੁੰਮੂਗਾ। ਜੇ ਸਾਡਾ ਛੋਟਾ ਦੁਕਾਨਦਾਰ ਪੈਸੇ ਵੱਟੂਗਾ, ਡੈਫੀਨੇਟ ਉਹ ਵੀ ਕਿਸੇ ਹੋਰ ਦੁਕਾਨ ਤੇ ਜਾ ਕੇ ਪਰਚੇਸਿੰਗ ਕਰੂਗਾ। ਸਾਡਾ ਪੈਸਾ ਸਾਡੇ ਸ਼ਹਿਰ 'ਚ ਹੀ ਰਹੂਗਾ, ਸਾਡੇ ਸ਼ਹਿਰ 'ਚ ਹੀ ਘੁੰਮੂਗਾ, ਨਾ ਕਿ ਬੜੇ ਬੜੇ ਅਮੀਰਾਂ ਦੇ ਜਿਹੜੇ ਅ- ਅਮੀਰਾਂ ਦੇ ਮਾਲ ਆ, ਬੜੇ ਬੜੇ ਅਮੀਰਾਂ ਕੋਲ ਟੈਚੀ ਭਰ ਕੇ ਪੈਸਾ ਚੱਲ ਜੂਗਾ। ਇਹੀ ਬੇਨਤੀ ਕਰਨੀ ਸੀ। ਸਾਰਿਆਂ ਨੂੰ ਦੀਵਾਲੀ ਦੇ ਬਹੁਤ ਬਹੁਤ ਸ਼ੁਭਕਾਮਨਾਵਾਂ। ਖੂਬ ਪਟਾਕੇ ਚਲਾਓ ਪਰ ਸੇਫ ਚਲਾਈਓ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਹਾਂਜੀ।
ਮੈਂ ਮਹਿਤਾਬ ਅਹਿਮਦ ਕਾਦਰੀ, ਜਿਹੜੇ ਆਪਣੇ ਦੀਪਾਵਲੀ ਦੀਆਂ, ਵਿਸ਼ਵਕਰਮਾ ਡੇ ਦੀਆਂ ਲੱਖ ਲੱਖ ਵਧਾਈਆਂ ਸਾਰੇ ਇਲਾਕਾ ਨਿਵਾਸੀਆਂ ਨੂੰ। ਜਿਹੜਾ ਆਉਣ ਵਾਲਾ ਟਾਈਮ ਸਾਰਿਆਂ ਨੂੰ ਵਧੀਆ ਗੁਜ਼ਰੇ, ਸਾਰੇ ਠੀਕ ਠਾਕ ਰਹਿਣ। ਬਾਬਾ ਜੀ ਤੋਂ ਇਹ ਕਿਰਪਾ ਕਰਾਂਗੇ, ਸਾਰੇ ਜਿਹੜਾ ਇਲਾਕਾ ਨਿਵਾਸੀ ਸਾਰਿਆਂ ਨੂੰ ਵਧੀਆ ਸ਼ੁਭ ਲਿਆਵੇ ਦਿਨ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਨੀਤਾ ਦੇਵੀ, ਸਰਪੰਚ, ਗ੍ਰਾਮ ਪੰਚਾਇਤ ਪਿੰਡ ਭੱਟੀਆਂ, ਆਪ ਸਭ ਨੂੰ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ ਦਿੰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਮੁੱਖ ਸੇਵਾਦਾਰ ਗੁਰਦੀਪ ਸਿੰਘ, ਗੁਰਦੁਆਰਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ, ਪਿੰਡ ਭੱਟੀਆਂ, ਆਪ ਸਭ ਨੂੰ ਅਤੇ ਦੇਸ਼ ਵਿਦੇਸ਼ ਵਿੱਚ ਬੈਠੀ ਸੰਗਤ ਨੂੰ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮਿਲੇ ਪ੍ਰਤੱਖ ਗੁਸਾਈਆਂ, ਧੰਨਾ ਵਡ ਭਾਗਾ। ਧੰਨਾ ਵਡ ਭਾਗਾ। ਗੋਬਿੰਦ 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 ਸੰਭ, ਗੋਬਿੰਦ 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 ਸੰਭ।
ਜੈ ਗੁਰਦੇਵ, ਧੰਨ ਗੁਰਦੇਵ। ਦਾਸ ਵੱਲੋਂ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ ਤੇ ਬਾਬਾ ਵਿਸ਼ਵਕਰਮਾ ਜੀ ਦੇ ਜਨਮ ਦਿਹਾੜੇ ਦੀਆਂ ਸਭ ਸੰਗਤਾਂ ਨੂੰ ਬਹੁਤ ਬਹੁਤ ਕੋਟਾਨ ਕੋਟਾਨ ਮੁਬਾਰਕਾਂ। ਪਰਮਾਤਮਾ ਕਰੇ ਇਹ ਜੋ ਦਿਨ ਹਨ ਆਪ ਸਭ ਵਾਸਤੇ ਤੰਦਰੁਸਤੀਆਂ ਲੈ ਕੇ ਆਉਣ, ਖੁਸ਼ੀਆਂ ਲੈ ਕੇ ਆਉਣ। ਆਓ ਅਸੀਂ ਇਸ ਦਿਨ ਦੇ ਉੱਤੇ ਇੱਕ ਪ੍ਰੋਮਿਸ ਕਰੀਏ ਕਿ ਇਹ ਦੀਵਾਲੀ ਜੋ ਕਿ ਖੁਸ਼ੀਆਂ ਦਾ ਤਿਉਹਾਰ ਹੈ, ਲਾਈਟਾਂ ਦਾ ਤਿਉਹਾਰ ਹੈ, ਇਹਨੂੰ ਅਸੀਂ ਖੁਸ਼ੀਆਂ ਤੇ ਚਾਵਾਂ ਨਾਲ ਮਨਾਈਏ ਅਤੇ ਜੋ ਅਸੀਂ ਪ੍ਰਦੂਸ਼ਣ ਰਹਿਤ ਮਨਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਹੋਰ ਵੀ ਜ਼ਿਆਦਾ ਵਧੀਆ ਹੋਵੇਗਾ। ਸਭ ਸੰਗਤਾਂ ਨੂੰ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ ਤੇ ਬਾਬਾ ਵਿਸ਼ਵਕਰਮਾ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਜੈ ਗੁਰਦੇਵ, ਧੰਨ ਗੁਰਦੇਵ।
ਹਾਂਜੀ, ਜੈ ਹਿੰਦ ਜੀ। ਮੈਂ ਪਹਿਲਾਂ ਤਾਂ ਆਪਣੇ ਭਰਾ ਦਾ ਤੁਹਾਡਾ ਚੈਨਲ ਤੋਂ ਧੰਨਵਾਦ ਕਰਦਾ ਹਾਂ ਤੇ ਅੱਜ ਮੈਂ ਅਸ਼ਵਨੀ ਸ਼ਰਮਾ, ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਸਪੋਕਸਮੈਨ ਪੰਜਾਬ, ਮੇਰੇ ਨਾਲ ਸਾਡੇ ਪੰਜਾਬ ਦੇ ਸਚਿਵ ਨਰਿੰਦਰ ਰਠੌਰ ਜੀ ਤੇ ਸਾਡੀ ਜਿਹੜੀ ਸਵਰਾਜ ਮਾਜਦਾ ਯੂਨੀਅਨ ਪ੍ਰਧਾਨ ਵਿਕਰਮਜੀਤ ਜੀ, ਵਿੱਕੀ ਜੀ, ਸੁਰਿੰਦਰਪਾਲ ਜੀ ਤੇ ਹੋਰ ਸਾਡੇ ਸਾਥੀ ਮਣੀ ਜੀ। ਅੱਜ ਅਸੀਂ ਆਪਣੀ ਪਾਰਟੀ ਵੱਲੋਂ ਤੇ ਸਵਰਾਜ ਮਾਜਦਾ ਈਸੀਯੂ ਯੂਨੀਅਨ ਵੱਲੋਂ, ਕੰਟਰੈਕਟ ਯੂਨੀਅਨ, ਜਿਹੜਾ ਦੀਵਾਲੀ ਦੇ ਦਿਨ ਤੇ ਲੋਕਾਂ ਨੂੰ ਜਿਹੜਾ ਲੱਖ ਲੱਖ ਵਧਾਈ ਦਿੰਦੇ ਹਾਂ ਤੇ ਇੱਥੇ ਅਸੀਂ ਮਤਲਬ ਇੱਕ ਬੇਨਤੀ ਵੀ ਕਰਾਂਗੇ ਵੀ ਜਿਹੜੀ ਹੈ ਦੀਵਾਲੀ ਹੈ, ਸਾਡੇ ਜਿਹੜਾ ਹਿੰਦੁਸਤਾਨੀ ਸਮਾਨ ਦੇ ਨਾਲ ਜਿਹੜੀ ਮਨਾਈ ਜਾਵੇ, ਤਾਂ ਜੋ ਕਿ ਅਸੀਂ ਆਪਣੇ ਹੀ ਭਾਰਤ ਦਾ ਜਿਹੜਾ ਮਤਲਬ ਤਾਕਤ ਮਜ਼ਬੂਤ ਕਰੀਏ। ਤੇ ਇਸ ਮੌਕੇ ਤੇ ਮੈਂ ਆਪਣੇ ਵੱਲੋਂ ਜਿਹੜੀ ਯੁਵਾ ਸਾਡੇ ਉਹਨਾਂ ਨੂੰ ਮਤਲਬ ਮੈਸੇਜ ਦੇਣਾ ਚਾਹਾਂਗਾ ਵੀ ਨਸ਼ੇ ਤੋਂ ਦੂਰ ਰਹੋ ਤੇ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਸਾਡੇ ਜਵਾਨ, ਸਾਡੇ ਪ- ਪਰਿਵਾਰ ਦੇ ਮੈਂਬਰ ਤੇ ਸਾਡੇ ਆਰਮੀ ਦੇ ਜਵਾਨ, ਉਹਨਾਂ ਨੂੰ ਜਿਹੜਾ ਦਵਾ ਦੀਵਾਲੀ ਦੀ ਮੈਂ ਆਪਣੀ ਪਾਰਟੀ ਵੱਲੋਂ ਤੇ ਸਾਡੇ ਰਾਜ ਪ੍ਰਮੁੱਖ ਯੋਗਰਾਜ ਸ਼ਰਮਾ ਜੀ, ਸਾਡੇ ਸੀਨੀਅਰ ਮੀਤ ਪ੍ਰਧਾਨ ਰਜਿੰਦਰ ਬਿੱਲਾ ਜੀ ਤੇ ਸਾਡੇ ਪੰਜਾਬ ਦੇ ਸਚਿਵ ਨਰਿੰਦਰ ਨਰਿੰਦਰ ਰਠੌਰ ਜੀ, ਅਸੀਂ ਆਪਣੀ ਪਾਰਟੀ ਵੱਲੋਂ ਤੇ ਸਾਡੀ ਯੂਨੀਅਨ ਵੱਲੋਂ ਲੱਖ ਲੱਖ ਵਧਾਈ ਦਿੰਦੇ ਹਾਂ ਜੀ। ਜੈ ਹਿੰਦ। ਹਾਂਜੀ ਭਾਈ।
ਵਿੱਕੀ ਦਾ ਕੀ ਨਾਮ ਹੈ?
ਕੀ ਤੇ ਸੁਰਿੰਦਰਪਾਲ ਸੁਰਿੰਦਰ ਆ ਮਣੀ ਜੀ।
ਸੁਰਿੰਦਰਪਾਲ। ਬਸ।
ਭਾਜੀ ਦਾ ਕਹਿਣਾ ਹੈ ਮਲਕੀਤ ਸਿੰਘ ਆ ਬਸ ਠੀਕ ਆ ਵਿਕਰਮਜੀਤ ਸਿੰਘ।
ਠੀਕ ਠੀਕ ਆ, ਬਸ ਸਾਰਿਆਂ ਸਾਰਿਆਂ ਦਾ ਇੱਦਾਂ ਹੀ ਕਹਿ ਦੇਣਾ ਕਿ ਯਾਦ ਨਹੀਂ ਰਹਿੰਦਾ ਐਵੇਂ ਆ ਜਾਣੀ ਵਿੱਚ।
ਹਾਂਜੀ।
ਜੈਕਾਰਾ ਵੀਰ ਬਜਰੰਗੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਨਰਿੰਦਰ ਰਾਠੌਰ, ਪੰਜਾਬ ਸਚਿਵ ਊਧਵ ਬਾਲਾ ਸਾਹਿਬ ਠਾਕਰੇ। ਮੇਰੇ ਨਾਲ ਪੰਜਾਬ ਸਚ ਅ, ਪੰਜਾਬ ਦੇ ਉਪ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਤੇ ਸਵਰਾਜ ਮਾਜਦਾ ਕੰਟਰੈਕਟ ਯੂਨੀਅਨ ਤੋਂ ਮੇਰੇ ਨਾਲ ਵਿੱਕੀ ਜੀ, ਸੁਰਿੰਦਰਪਾਲ ਵਿੱਕੀ ਜੀ, ਪ੍ਰਧਾਨ ਵਿਕਰਮਜੀਤ ਜੀ, ਤੇ ਅਸੀਂ ਸਾਰੇ ਆਪਣੇ ਦੇਸ਼ ਵਾਸੀਆਂ ਨੂੰ ਦੀਵਾਲੀ ਦੀਆਂ ਹਾਰਦਿਕ ਸ਼ੁਭਕਾਮਨਾਵਾਂ ਦਿੰਦੇ ਹਾਂ, ਵਿਸ਼ਵਕਰਮਾ ਡੇ ਦੀਆਂ ਹਾਰਦਿਕ ਸ਼ੁਭਕਾਮਨਾਵਾਂ ਤੇ ਬੰਦੀ ਛੋੜ ਦਿਵਸ ਦੀਆਂ ਹਾਰਦਿਕ ਸ਼ੁਭਕਾਮਨਾਵਾਂ। ਸਾਡੇ ਪੰਜਾਬ ਪ੍ਰਧਾਨ ਯੋਗਰਾਜ ਸ਼ਰਮਾ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਪੂਰੇ ਪੰਜਾਬ ਵਿੱਚ ਸਾਡੇ ਜਿੰਨੇ ਵੀ ਸ਼ਿਵ ਸੈਨਿਕ ਹਨ, ਉਹਨਾਂ ਨੇ ਆਪਣੇ ਆਪਣੇ ਤਰੀਕੇ ਨਾਲ ਸਾਰੇ ਭਾਰਤ ਵਾਸੀਆਂ ਨੂੰ ਹਾਰਦਿਕ ਸ਼ੁਭਕਾਮਨਾਵਾਂ ਦਿੱਤੀਆਂ ਹਨ। ਸਾਡਾ ਭਾਰਤ ਖੂਬ ਤਰੱਕੀ ਕਰੇ, ਸਾਡੇ ਪੰਜਾਬ ਵਾਸੀ ਖੂਬ ਤਰੱਕੀ ਕਰਨ, ਸਾਡੇ ਜਿਹੜੇ ਨੌਜਵਾਨ ਪੀੜ੍ਹੀ ਆ ਉਹ ਨਸ਼ਿਆਂ ਤੋਂ ਦੂਰ ਰਹਿ ਕੇ ਕਾਮਯਾਬੀਆਂ ਵੱਲ ਵਧਣ, ਦੇਸ਼ਾਂ ਵਿਦੇਸ਼ਾਂ ਵਿੱਚ ਤਰੱਕੀਆਂ ਕਰਨ ਤੇ ਘਰਾਂ ਦੇ ਵਿੱਚ ਖੁਸ਼ਹਾਲੀ ਆਵੇ। ਇੱਕ ਵਾਰ ਫਿਰ ਅਸੀਂ ਸਾਡੇ ਪੰਜਾਬ ਦੇ ਪ੍ਰਧਾਨ ਅਸ਼ਵਨੀ ਸ਼ਰਮਾ ਜੀ, ਪ੍ਰਧਾਨ ਵਿੱਕੀ ਜੀ ਤੇ ਪ੍ਰਧਾਨ ਵਿਕਰਮਜੀਤ ਜੀ, ਸਾਰਿਆਂ ਵੱਲੋਂ ਸਾਰੇ ਪੰਜਾਬ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ ਹਾਰਦਿਕ ਸ਼ੁ- ਸ਼ੁਭਕਾਮਨਾਵਾਂ ਦਿੰਦੇ ਹਾਂ ਕਿ ਪੰਜਾਬ ਵਾਸੀ ਖੂਬ ਤਰੱਕੀਆਂ ਕਰਨ, ਦੇਸ਼ਾਂ ਵਿਦੇਸ਼ਾਂ ਵਿੱਚ ਆਪਣਾ ਨਾਂ ਰੌਸ਼ਨ ਕਰਨ। ਜੈ ਹਿੰਦ, ਜੈ ਭਾਰਤ।
ਨਮਸਕਾਰ ਜੀ ਸਾਰੇ ਹਿੰਦੁਸਤਾਨ ਵਾਸੀਆਂ ਨੂੰ, ਤੇ ਮੈਂ ਸਵਰਾਜ ਮਾਜਦਾ ਇਸ਼ੂ ਕੰਟਰੈਕਟ ਡਰਾਈਵਰ ਕਰਮਚਾਰੀ ਯੂਨੀਅਨ ਸੈਕਟਰੀ ਸੁਰਿੰਦਰਪਾਲ ਸਿੰਘ, ਸਾਡੇ ਸਰਪ੍ਰਸਤ ਅਸ਼ਵਨੀ ਸ਼ਰਮਾ ਜੀ ਤੇ ਪ੍ਰਧਾਨ ਬਿਕਰਮਜੀਤ ਸਿੰਘ ਤੇ ਸਾਡੇ ਸਚਿਵ ਊਧਵ ਸਾਹਿਬ ਬਾਲਾ ਠਾਕਰੇ ਸ਼ਿਵ ਸੈਨਾ ਤੋਂ ਪੰਜਾਬ ਸਚਿਵ ਨਰਿੰਦਰਪਾਲ ਰਾਠੌਰ ਜੀ, ਤੇ ਮੈਂ ਪੂਰੇ ਸਾਡੀ ਟੀਮ ਸ਼ਿਵ ਸੈਨਾ ਦੀ ਤੇ ਸਾਡੀ ਯੂਨੀਅਨ ਸ਼ਿਵ ਸੈਨਾ ਦੀ ਤੋਂ ਸਾਰੇ ਪੂਰੇ ਦੇਸ਼ ਵਾਸੀਆਂ ਨੂੰ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ ਜੀ। ਤੇ ਸਾਡੀ ਟੀਮ ਵੱਲੋਂ, ਪੂਰੀ ਸ਼ਿਵ ਸੈਨਾ ਵੱਲੋਂ, ਜਿਵੇਂ ਪ੍ਰਧਾਨ ਜੀ ਨੇ ਕਿਹਾ ਕਿ ਆਪਣੇ ਹਿੰਦੁਸਤਾਨ ਦਾ ਸਮਾਨ ਹੀ ਯੂਜ਼ ਕਰੋ, ਜਿਸ ਨਾਲ ਸਾਨੂੰ ਸਾਡਾ ਹਿੰਦੁਸਤਾਨ ਮਜ਼ਬੂਤ ਹੋ ਸਕੇ। ਤੇ ਫਿਰ ਤੋਂ ਮੈਂ ਕਹਿੰਦਾ ਹੋਇਆ ਸਾਰੇ ਹਿੰਦੁਸਤਾਨ ਵਾਸੀਆਂ ਨੂੰ ਅਸੀਂ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਲਵਿਸ਼ ਚੌਹਾਨ। ਸੋ ਬਹੁਤ ਖੁਸ਼ੀ ਦੀ ਗੱਲ, ਸਭ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਦੀਵਾਲੀ ਦੇ ਤਿਉਹਾਰ ਦੀਆਂ ਅਤੇ ਉਹਨਾਂ ਦੀ ਪੂਰੀ ਉਹਨਾਂ ਦੀ ਟੀਮ ਵੱਲੋਂ ਬਹੁਤ ਸਾਰੀਆਂ ਮੁਬਾਰਕਾਂ। ਸੋ ਮਾਲਕ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਔਰ ਤੁਹਾਡਾ ਤਿਉਹਾਰ, ਹਰ ਇੱਕ ਤਿਉਹਾਰ ਬੜਾ ਖੁਸ਼ੀਆਂ ਭਰਿਆ ਹੋਵੇ। ਸਤਿ ਸ਼੍ਰੀ ਅਕਾਲ, ਹੈਪੀ ਦੀਵਾਲੀ।
ਐਡਵੋਕੇਟ ਰਾਜਵਿੰਦਰ ਸਿੰਘ ਲੱਕੀ, ਜ਼ਿਲ੍ਹਾ ਪ੍ਰਧਾਨ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਵੱਲੋਂ ਸਮੂਹ ਦੇਸ਼ ਵਾਸੀਆਂ ਨੂੰ ਦਿਵਾਲੀ ਉਤਸਵ ਦੀਆਂ ਲੱਖ ਲੱਖ ਵਧਾਈਆਂ ਭੇਂਟ ਕੀਤੀਆਂ।
ਇਸ ਦੀਵਾਲੀ ਦੇ ਮੌਕੇ ਤੇ ਸੰਧੂ ਹਸਪੀਟਲ ਦੇ ਸਾਰੇ ਡਾਕਟਰਸ, ਸਾਰੇ ਸਟਾਫ, ਸਾਰੇ ਟੀਮ ਮੈਂਬਰਸ ਵੱਲੋਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਪਰਮਾਤਮਾ ਕਰੇ ਇਹ ਫੈਸਟੀਵਲ ਸਾਰਿਆਂ ਦੇ ਲਈ ਖੁਸ਼ਹਾਲੀ, ਤੰਦਰੁਸਤੀ ਤੇ ਚੰਗੀ ਹੈਲਥ ਲੈ ਕੇ ਆਵੇ। Wishing everyone a very very happy Diwali.
ਹਾਂਜੀ।
ਓਮ ਨਮੋ ਨਾਰਾਇਣ, ਜੈ ਸ਼੍ਰੀ ਮਹਾਕਾਲ, ਜੈ ਸ਼੍ਰੀ ਰਾਮ। ਪਿੰਡ ਕਨੈਲ, ਟੇਡਾ ਪੀਰ, ਬੋਰੀ ਵਾਲੇ ਮਹਾਰਾਜ ਦੇ ਧਾਮ ਤੋਂ ਬੋਲਦੇ ਅਸੀਂ ਪ੍ਰੀਤੀ ਮੁਨੀ। ਮਹਾਰਾਜ ਬੋਰੀ ਵਾਲਿਆਂ ਦੇ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਦੀਵਾਲੀ ਦੀਆਂ ਮੁਬਾਰਕਾਂ। ਪਰਮਾਤਮਾ ਸਭ ਦੇ ਘਰ ਖੁਸ਼ੀਆਂ ਬਖਸ਼ੇ, ਬੱਚਿਆਂ ਨੂੰ ਰਿਜ਼ਕ ਦੇਵੇ, ਅੰਨਪੂਰਨਾ ਭੰਡਾਰ ਸਭ ਦੇ ਚੱਲਦੇ ਰੱਖੀ, ਕਮਾਈਆਂ 'ਚ ਵਾਧੇ ਕਰੀ। ਪਰਮਾਤਮਾ ਸਭ ਦੇ ਘਰ ਖੁਸ਼ੀਆਂ ਬਖਸ਼ੇ ਤੇ ਨਸ਼ਿਆਂ ਤੋਂ ਦੂਰ ਰੱਖੇ ਬੱਚਿਆਂ ਨੂੰ। ਆਪਣੇ ਬੱਚੇ ਆਪਣੇ ਮਾਂ-ਬਾਪ ਦੀ ਸੇਵਾ ਕਰਨ, ਪੜ੍ਹਨ ਲਿਖਣ, ਸਾਡੇ ਦੇਸ਼ ਦਾ ਨਾਮ ਉੱਚਾ ਹੋਵੇ। ਤੇ ਬੋਰੀ ਵਾਲੇ ਮਹਾਰਾਜ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਪਰਮਾਤਮਾ ਸਭ ਦੇ ਅੰਨਪੂਰਨਾ ਭੰਡਾਰ ਚੱਲਦੇ ਰੱਖੇ। ਜੈ ਸ਼੍ਰੀ ਮਹਾਕਾਲ, ਜੈ ਸ਼੍ਰੀ ਰਾਮ।
ਹਾਂਜੀ।
ਹਾਂਜੀ ਜੀ, ਸਾਰਿਆਂ ਨੂੰ ਜੀ ਜੈ ਸ਼੍ਰੀ ਰਾਮ, ਜੈ ਬਾਪੂ ਕੁੰਭਦਾਸ ਮਹਾਰਾਜ, ਜੈ ਬਾਪੂ ਗੰਗਾ ਦਾਸ ਮਹਾਰਾਜ। ਮੈਂ ਸ਼ਿਵ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਪੰਜਾਬ ਵਾਈਸ ਪ੍ਰਧਾਨ ਵਰੁਣ ਸੋਬਤੀ, ਉਸੇ ਤਰ੍ਹਾਂ ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਰਜਿਸਟਰਡ ਪੰਜਾਬ ਜ਼ਿਲ੍ਹਾ ਨਵਾਂਸ਼ਹਿਰ ਪ੍ਰਧਾਨ ਵਰੁਣ ਸੋਬਤੀ। ਅੱਜ ਬੜੀ ਹੀ ਖੁਸ਼ੀ ਦਾ ਅਤੇ ਉਤਸ਼ਾਹ ਦਾ ਦਿਨ ਹੈ ਜਿਹੜਾ ਅੱਜ ਦੀਵਾਲੀ ਦਾ। ਅਸੀਂ ਸਾਰਿਆਂ ਨੂੰ ਪਤਾ ਹੈ ਕਿ ਅੱਜ ਦੀਪਮਾਲਾ ਕੀਤੀ ਜਾਣੀ ਹੈ, ਦੀਪਾਵਲੀ ਦਾ ਸ਼ੁਭ ਦਿਹਾੜਾ ਮਨਾਇਆ ਜਾਣਾ। ਗਣਪਤੀ ਮਹਾਰਾਜ ਦਾ ਨਾਮ ਜਿਹੜਾ ਆ ਅੱਜ ਲੈ ਕੇ, ਸਰਸਵਤੀ ਮਾਤਾ ਦਾ ਵਿਰਾਜਮਾਨ ਆਪਣੀ ਜ਼ੁਬਾਨ 'ਤੇ ਕਰਕੇ, ਲਕਸ਼ਮੀ ਮਾਤਾ ਦੀ ਪੂਜਾ ਕਰਕੇ ਅੱਜ ਘਰ ਘਰ ਦੇ ਵਿੱਚ ਜਿਹੜੀ ਦੀਪਮਾਲਾ ਅਤੇ ਗਣਪਤੀ ਮਹਾਰਾਜ, ਸਰਸਵਤੀ ਮਾਤਾ, ਲਕਸ਼ਮੀ ਮਾਤਾ ਦੀ ਜਿਹੜੀ ਪੂਜਾ ਕੀਤੀ ਜਾਣੀ ਆ। ਅਤੇ ਅੱਜ ਸਾਰੇ ਹੀ ਦੇਸ਼ ਵਾਸੀਆਂ ਨੂੰ ਸਾਡੇ ਵੱਲੋਂ ਅੱਜ ਜਿਹੜੀ ਆ ਦੀਪਾਵਲੀ ਦੀਆਂ ਬਹੁਤ ਬਹੁਤ ਲੱਖ ਲੱਖ ਅਤੇ ਕਰੋੜ ਕਰੋੜ ਮੁਬਾਰਕਾਂ ਹੋਵੇ। ਅਤੇ ਅੱਜ ਦੇ ਦਿਹਾੜੇ ਦੇ ਵਿੱਚ ਸਾਰਿਆਂ ਦੇ ਘਰ ਦੇ ਵਿੱਚ ਖੁਸ਼ਹਾਲੀਆਂ ਹੋਣ ਅਤੇ ਜਿੱਦਾਂ ਜਿੱਦਾਂ ਤੁਸੀਂ ਆਪਣੇ ਘਰ ਦੇ ਵਿੱਚ ਰੋਸ਼ਨੀ ਦੀਪਮਾਲਾ ਦੀ ਕਰੋਗੇ, ਦਰਬਾਰਾਂ 'ਤੇ ਕਰੋਗੇ, ਮੰਦਰਾਂ ਦੇ ਵਿੱਚ ਕਰੋਗੇ, ਜਿਹਨੂੰ ਮੰਨਦਾ ਕੋਈ ਉੱਥੇ ਜਾ ਕੇ ਕਰਦਾ ਆ, ਅਤੇ ਤੁਹਾਡੀਆਂ ਜਿਹੜੀਆਂ ਆ ਦੀਪਮਾਲਾ ਕੀਤੀਆਂ, ਜੋਤ ਜਗਾਈਆਂ, ਰੋਸ਼ਨ ਕੀਤਾ ਵੇਲਾ ਜਿਹੜਾ ਆ, ਮਾਲਕ ਤੁਹਾਡੇ 'ਤੇ ਉਹ ਰੋਸ਼ਨੀ ਭਰੇ ਦਿਨ ਲਿਆਉਣ, ਤੁਹਾਡੀਆਂ ਹ- ਖੁਸ਼ੀਆਂ ਲਿਆਉਣ, ਤਾਂ ਕਿ ਤੁਸੀਂ ਆਪਣੇ ਘਰ ਦੇ ਵਿੱਚ ਖੁਸ਼ਹਾਲੀਆਂ ਮਾਰੋ। ਅਤੇ ਪੰਜਾਬ ਅੰਦਰ ਜਿਹੜੇ ਮਾਹੌਲ ਬਣਦੇ ਆ, ਅੱਜ ਅਸੀਂ ਦੁਆ ਕਰਦੇ ਹਾਂ ਉਸ ਮਾਲਕ ਅੱਗੇ, ਉਸ ਮਹਾਂਮਾਈ ਅੱਗੇ ਕਿ ਜਿਹੜੇ ਇੱਦਾਂ ਦੇ ਜਿਹੜੇ ਪੰਜਾਬ ਅੰਦਰ ਮਾਹੌਲ ਬਣਦੇ ਆ, ਉਹਨਾਂ ਨੂੰ ਅੱਜ ਠੱਲ੍ਹ ਪੈ ਜਾਵੇ ਅਤੇ ਸਾਡਾ ਭਾਈਚਾਰਾ ਏਕਾ ਜਿਹੜਾ ਹੈ, ਇਹ ਦੀਪਮਾਲਾ ਦੇ ਦਿਨ, ਦੀਪਾਵਲੀ ਦੇ ਦਿਨ ਇਹ ਸਾਰਾ ਦਿਹਾੜਾ ਸਭ ਭਾਈਚਾਰਕ ਸਾਂਝ ਦੇ ਨਾਲ, ਖੁਸ਼ਹਾਲੀਆਂ ਦੇ ਨਾਲ ਮਨਾਇਆ ਜਾਵੇ। ਅੱਜ ਇਹੀ ਕਹਿੰਦੇ ਹੋਏ ਤੁਹਾਨੂੰ ਸਾਰਿਆਂ ਨੂੰ ਦੀਪਾਵਲੀ ਦੀਆਂ ਸ਼ੁਭ ਕਾਮਨਾਵਾਂ, ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ। ਅਤੇ ਉਹਦੇ ਨਾਲ ਹੀ ਦੀਪਾਵਲੀ ਤੋਂ ਬਾਅਦ ਅਗਲੇ ਦਿਨ ਵਿਸ਼ਵਕਰਮਾ ਡੇ ਹੁੰਦਾ ਅਤੇ ਉਹਦੇ ਦਿਨ ਦਿਹਾੜ 'ਤੇ ਵਿਸ਼ਵਕਰਮਾ ਮਹਾਰਾਜ ਦਾ ਵੀ ਤੁਹਾਨੂੰ ਦਿਹਾੜਾ ਜਿਹੜਾ ਹੋਵੇ ਉਹ ਮਨਜ਼ੂਰ ਪ੍ਰਵਾਨ ਹੋਵੇ ਅਤੇ ਤੁਹਾਡੇ ਖੁਸ਼ਹਾਲੀਆਂ ਦਾ ਦਿਨ ਹੋਵੇ। ਅਤੇ ਜਿਹੜੇ ਵਿਸ਼ਵਕਰਮਾ ਮਹਾਰਾਜ ਨੂੰ ਮੰਨਣ ਵਾਲੀ ਆ ਦੁਨੀਆ, ਕਿਉਂਕਿ ਰਿਜ਼ਕ ਵਿਸ਼ਵਕਰਮਾ ਮਹਾਰਾਜ ਦਾ ਕਿਰਪਾ ਦੇ ਨਾਲ ਦਿੱਤਾ ਗਿਆ। ਔਜ਼ਾਰ ਜਿਹੜੇ ਆ ਸਾਰਿਆਂ ਨੇ ਉਸ ਦਿਨ ਆਪਣੇ ਸਮਾਪਤ ਕਰਕੇ ਵਿਸ਼ਵਕਰਮਾ ਮਹਾਰਾਜ ਦੇ ਮੱਥਾ ਟੇਕਣਾ। ਉਹਨਾਂ ਲੋਕਾਂ ਨੂੰ ਵੀ ਵਿਸ਼ਵਕਰਮਾ ਮਹਾਰਾਜ ਦੇ ਦਿਨ ਦੀਆਂ ਵੀ ਮੁਬਾਰਕਾਂ ਅਤੇ ਦੀਪਾਵਲੀ ਦੀਆਂ ਵੀ ਮੁਬਾਰਕਾਂ। ਹਾਂਜੀ, ਇੱਕ ਧਿਆਨ ਜ਼ਰੂਰੀ ਜਿਹੜੀ ਸੂਚਨਾ ਉਹ ਇਹ ਆ ਕਿ ਤੁਸੀਂ ਸਾਰੇ ਲੋਕ ਆਪਣੇ ਪਟਾਕਿਆਂ ਤੋਂ ਪਰਹੇਜ਼ ਕਰਿਓ, ਪੋਲੂਸ਼ਨ ਨਾ ਫੈਲਾਈਓ, ਤਾਂ ਕਿ ਜਿਹੜਾ ਇਹ ਦਿਹਾੜਾ ਆ ਇਹ ਅਸੀਂ ਸ਼ਾਂਤੀਮਈ ਅਤੇ ਪੂਰਵਕ ਬਣਾਈਏ, ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਕਰ ਲਈਏ।
ਮੈਂ ਸਾਰੇ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਇਸ ਪਵਿੱਤਰ ਦਿਹਾੜੇ ਦੀਵਾਲੀ ਦੀਆਂ ਲੱਖ ਲੱਖ ਵਧਾਈ ਦਿੰਦਾ।
ਪਟਾਕੇ ਉਸ ਹਿਸਾਬ ਨਾਲ ਚਲਾਈਏ, ਕਿਸੇ ਦੇ ਘਰਾਂ ਦੇ ਵਿੱਚ ਨੂੰ ਸੇਫ ਰੱਖ ਕੇ। ਸਾਰਿਆਂ ਨੂੰ ਜੈ ਬਾਪੂ ਕੁੰਭਦਾਸ ਮਹਾਰਾਜ, ਜੈ ਸ਼੍ਰੀ ਰਾਮ।
ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਸਰਦਾਰ ਰਾਜਵਿੰਦਰ ਸਿੰਘ ਹੀਰ ਨਵਾਂਸ਼ਹਿਰ ਵੱਲੋਂ ਸਮੂਹ ਦੇਸ਼ ਵਾਸੀਆਂ ਨੂੰ ਦੀਵਾਲੀ ਦੀਆਂ ਸ਼ੁਭ ਕਾਮਨਾਵਾਂ ਭੇਟ ਕੀਤੀਆਂ।